ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦਾ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ
ਬਹੁਤ ਬਹੁਤ ਵਧੀਆ ਕੰਮ
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ।
ਹਾਂਜੀ, ਹਾਂ ਜੀ।
ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਕਿੰਨਾ ਕੁ ਇਹਦਾ
ਹਾਂ ਹਾਂਜੀ। ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ?
Sher Majra ਤੇ ਅੱਜ-
ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ?
ਅੱਜ ਮੈਕਸਿਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ।
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ
ਬਿਲਕੁਲ ਦਿੱਤੀ ਬਿਲ- ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕਿੰਨੇ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਹੈ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡੈਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਹੀ ਹੈ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ ਹਾਂ ਜੀ ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
Sher Majra ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡੈਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਹੀ ਹੈ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਬੈਠਾ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ, ਹਾਂ ਜੀ, ਹਾਂ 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 ਜੀ। ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
ਸ਼ੇਰ ਮਾਜਰੇ ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਹੈ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡੈਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਹੀ ਹੈ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਬੈਠਾ।
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ, ਹਾਂ ਜੀ, ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
Sher Majra ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ, ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ? ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅ,
ਹਾਂਜੀ, ਹਾਂ ਜੀ, ਹਾਂ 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 ਜੀ। ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
ਸ਼ੇਰ ਮਾਜਰੇ ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦਾ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅ,
ਹਾਂਜੀ, ਹਾਂ ਜੀ, ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
ਸ਼ੇਰ ਮਾਜਰੇ ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦਾ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅ,
ਹਾਂਜੀ, ਹਾਂ ਜੀ, ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
ਸ਼ੇਰ ਮਾਜਰੇ ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਹੈ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ, ਹਾਂ ਜੀ, ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
Sher Majra ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ ਸੀ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ, ਹਾਂ ਜੀ, ਹਾਂ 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 ਜੀ। ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
Sher Majra ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ ਪੰਜ ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
ਇਹ ਜੋ ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਪ- ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ 'ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਮਕਾ- ਪਿੰਡ 'ਚ ਮਕਾਨ ਢਾਇਆ ਗਿਆ ਹੈ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ ਦੋ ਚਾਰ ਸਾਲਾਂ ਤੋਂ ਕਰਦਾ ਸੀ ਜੀ ਪਹਿਲਾਂ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ ਜੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦੇ ਪ੍ਰਸ਼ਾਸਨ ਦਾ ਪਤਾ ਜੀ।
ਉਵੇਂ ਤੁਹਾਡੇ ਅ, ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ ਘਰ ਵੀ ਢਾਇਆ?
ਬਹੁਤ ਬਹੁਤ ਵਧੀਆ ਕੰਮ ਕੀਤਾ।
ਪਹਿਲਾਂ ਵੀ ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਅ, ਚਲਾਈਆਂ ਗਈਆਂ ਸੀ, ਕਿਵੇਂ ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ ਹੈਗਾ, ਕਿੰਨਾ ਕੁ ਇਹਦਾ ਪਿੰਡ ਦੇ ਵਿੱਚ ਅਸਰ?
ਹਾਂਜੀ, ਹਾਂ ਜੀ, ਹਾਂ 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 ਜੀ, ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਦੀ ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ Sher Majra ਦੇ ਵਿੱਚ? ਕਾਫੀ ਬਦਨਾਮ ਰਿਹਾ ਹੈਗਾ ਪਹਿਲਾਂ ਵੀ ਵੀ ਅ, ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ ਪਿੰਡ
Sher Majra ਤੇ ਅੱਜ ਅੱਜ ਮੈਕਸੀਮਮ ਇਹ ਮੰਨ ਕੇ ਚੱਲੋ ਵੀ ਜ਼ੀਰੋ ਪਰਸੈਂਟ ਹੈ।
ਨਸ਼ਾ?
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ ਗੱਲ ਆਉਂਦੀ ਸੀ?
ਬਿਲਕੁਲ ਦਿੱਤੀ ਬਿਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕੇਸ ਮਾਮਲੇ ਦਰਜ ਸੀ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ Punjab ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡੈਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ Sher Majra 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ, ਜਿਵੇਂ ਕਿ ਆਪਾਂ ਬੈਕ।